ਗੁਰਦਵਾਰੇ ਦੇ ਵਿੱਚ ਇੱਕ Hindu ਪਰਿਵਾਰ ਵੱਲੋਂ ਰੋਟੀ ਬਣਾਉਣ ਵਾਲੀ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਜਿਹੜੀ ਆ ਉਹ ਦਾਅ ਦਿੱਤੀ ਗਈ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਜਿਹੜਾ ਵੈਸ ਮਸ਼ੀਨ ਤੋਂ ਬਣਨਾ ਹੁਣ ਸ਼ੁਰੂ ਹੋ ਗਿਆ ਤਾਂ ਇਹ ਮਸ਼ੀਨ ਹੈ ਜਿੱਥੇ ਇੱਕ Hindu ਪਰਿਵਾਰ ਨੇ ਜਿਹੜਾ ਵੈ ਇਸ ਨੂੰ ਗੁਰੂ ਘਰ ਦੇ ਵਿੱਚ ਦਿੱਤਾ ਵੈ ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸੰਗਤ ਬਹੁਤ ਆਉਂਦੀ ਆ ਤੇ ਇੱਥੇ ਪ੍ਰਸ਼ਾਦਿਆਂ ਦੀ ਜਣੀ ਆਪਾਂ ਨੂੰ ਮਸ਼ੀਨ ਦੀ ਕਮੀ ਸੀਗੀ ਜੀ ਉਸ ਤੋਂ ਬਾਅਦ ਮੁੜ ਕੇ ਕਿਸੇ ਹਿੰਦੂ ਪਰਿਵਾਰ ਨੇ ਇਹ ਬੜੀ ਕਿਰਪਾ ਕਰੀ ਆ ਬੜਾ ਉਦਮ ਕਰਿਆ ਉਹਨੇ ਇਥੇ ਗੁਰਦੁਆਰਾ ਸਾਹਿਬ ਮਸ਼ੀਨ দান ਕਰੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਉਸ ਤੋਂ ਬਾਅਦ ਮੁੜ ਕੇ ਪ੍ਰਸ਼ਾਦਾ ਬਣਦਾ ਇਥੇ ਇਥੇ ਉੱਪਰ ਬਣਦਾ ਬਣ ਕੇ ਥੱਲੇ ਜਾਂਦਾ ਜੀ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਤੇ ਜਦੋਂ ਦੀ ਹੁਣ ਇਹ ਮਸ਼ੀਨ ਆਈ ਆ ਉਦੋਂ ਦਾ ਬਹੁਤ ਜਿਆਦੇ ਗੁਰੂ ਕਿਰਪਾ ਕਿਸ ਤਰ੍ਹਾਂ ਜਿਵੇਂ ਸੁਣਿਆ ਕਿ ਹਿੰਦੂ ਪਰਿਵਾਰ ਨੇ ਇਹਨੂੰ ਮਸ਼ੀਨ ਨੂੰ ਇੱਥੇ ਰੱਖਿਆ ਵੀ ਪਹਿਲਾਂ ਗੱਲਬਾਤ ਉਹਨਾਂ ਨਾਲ ਚੱਲ ਰਹੀ ਸੀ ਵੀ ਦੱਸਿਆ ਵੀ ਕਹਿੰਦੇ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਕੌਣ ਇੱਥੇ ਦੇ ਜਾਂਦਾ ਪਹਿਲਾਂ ਵੀ ਐਂਬੂਲੈਂਸ ਇੱਥੇ ਆਈ ਸੀ ਹਾਂਜੀ ਹਾਂਜੀ ਇੱਥੇ ਜੀ ਗੁਰੂ ਸਾਹਿਬ ਦੀ ਏਡੀ ਕਿਰਪਾ ਮਹਾਰਾਜ ਦੀ ਉਹ ਪਤਾ ਹੀ ਨਹੀਂ ਲੱਗਿਆ ਕਹਿੰਦੇ ਸਾਨੂੰ ਫੋਨ ਕਰਦਾ ਇੱਥੇ ਸਾਡੇ ਕਮੇਟੀ ਮੈਂਬਰਾਂ ਨੂੰ ਵੀ ਭਾਈ ਅਸੀਂ ਮਸ਼ੀਨ ਲੈ ਕੇ ਆਉਣੀ ਆ ਉਹਦਾ ਉਹਦੀ ਪਤਾ ਲੱਗਿਆ ਜਦੋਂ ਮਸ਼ੀਨ ਲੈ ਕੇ ਆ ਗਏ ਤੇ ਆ ਕੁਛ ਕਈ ਦਿਨਾਂ ਤੋਂ ਦੂਜੀ ਗੱਡੀ ਵੀ দান ਕਰੀ ਆ ਐਮਬੋਲੈਕਸ ਉਹਨਾਂ ਨੇ ਉਥੇ ਗੱਡੀ ਤਿਆਰ ਕਰਵਾ ਕੇ ਇਹਨਾਂ ਨੂੰ ਫੋਨ ਕਰਤਾ ਭਾਈ ਕਹਿੰਦੇ ਗੱਡੀ ਖੜੀ ਆ ਉਥੇ ਜਾ ਕੇ ਗੱਡੀ ਲਿਓ ਨਾਮ ਨਹੀਂ ਦੱਸਿਆ ਉਹਨਾਂ ਨੇ ਕਦੇ ਵੀ ਅਸੀਂ ਗੁਰੂ ਘਰ ਦੇ ਵਿੱਚ ਸੇਵਾ ਲਈ ਛੱਡ ਕੇ ਜੀ ਹਾਂਜੀ ਉਹਨਾਂ ਨੇ ਨਾਮ ਕੋਈ ਨਹੀਂ ਦੱਸਿਆ ਤੇ ਗੁਰੂ ਘਰ ਦੇ ਮੈਂਬਰਾਂ ਨੂੰ ਇੱਥੇ ਆ ਕੇ ਕਹਿਤਾ ਵੀ ਤੁਹਾਡੀ ਗੱਡੀ ਖੜੀ ਆ ਤੇ ਜਾ ਕੇ ਗੱਡੀ ਲਿਆਓ ਕੰਪਨੀ ਚੋਂ ਉਹਨਾਂ ਦਾ ਬੜਾ ਧੰਨਵਾਦ ਆ ਬਹੁਤ ਬਹੁਤ ਧੰਨਵਾਦ ਆ ਅਸੀਂ ਉਹਨਾਂ ਦਾ ਕਰਦੇ ਆ ਜੀ ਆਇਆਂ ਨੂੰ ਸਤਿਕਾਰ ਕਰਦੇ ਸਾਂ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੁੰਦਾ ਸਿਟੀ ਹੈਡਲਾਈਨਸ ਤੇ ਮੈਂ ਜੈ ਕੁਮਾਰ ਅੱਜ ਅਸੀਂ ਪਹੁੰਚੇ ਹਾਂ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਵਿੱਚ ਜਿੱਥੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਗਈ ਹੈ ਇੱਕ ਵਖਰਾ ਜਿਹੜਾ ਵੈ ਸਾਂਝ ਜਿਹੜੀ ਆ ਉਹ ਪੇਸ਼ ਕੀਤੀ ਗਈ ਆ ਤਾਂ ਤੁਹਾਨੂੰ ਦੱਸਦੀ ਆ ਉਹ ਸਾਂਝ ਕਿਹੜੀ ਹੈ ਗੁਰੂ ਘਰ ਦੇ ਵਿੱਚ ਇੱਕ Hindu ਪਰਿਵਾਰ ਵੱਲੋਂ ਰੋਟੀ ਬਣਾਉਣ ਵਾਲੀ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਜਿਹੜੀ ਆ ਉਹ ਦਾਣ ਦਿੱਤੀ ਗਈ ਹੈ ਤਾਂ ਤੁਹਾਨੂੰ ਦਿਖਾ ਦਿੰਨੇ ਆ ਅੰਦਰ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਜਿਹੜਾ ਵੈ ਇਸ ਮਸ਼ੀਨ ਤੋਂ ਬਣਨਾ ਹੁਣ ਸ਼ੁਰੂ ਹੋ ਗਿਆ ਤਾਂ ਇਹ ਮਸ਼ੀਨ ਹੈ ਜਿੱਥੇ ਇੱਕ Hindu ਪਰਿਵਾਰ ਨੇ ਜਿਹੜਾ ਵੈ ਇਸ ਨੂੰ ਗੁਰੂ ਘਰ ਦੇ ਵਿੱਚ ਦਿੱਤਾ ਵੈ ਤੇ ਅੱਜ ਸੰਗਤਾਂ ਤੱਕ ਬੜੀ ਆਸਾਨੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜਾ ਪ੍ਰਸ਼ਾਦਾ ਹੈ ਉਹ ਇਸ ਦੇ ਤਾਲ ਪਹੁੰਚ ਸਕੇਗਾ ਤਾਂ ਗੱਲ ਬਾਤ ਵੀ ਕਰਦੇ ਆ ਤਾਂ ਪਹਿਲਾਂ ਦੇਖ ਸਕਦੇ ਹੋ ਪੂਰੀ ਮਸ਼ੀਨ ਜਿਹੜੀ ਹੈ ਹਾਲੇ ਫਿਲਹਾਲ ਚੱਲਦੀ ਪਈ ਹੈ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਸੰਗਤ ਬਹੁਤ ਆਉਂਦੀ ਆ ਤੇ ਇੱਥੇ ਪ੍ਰਸ਼ਾਦਿਆਂ ਦੀ ਜਣੀ ਆਪਾਂ ਨੂੰ ਮਸ਼ੀਨ ਦੀ ਕਮੀ ਸੀਗੀ ਉਸ ਤੋਂ ਬਾਅਦ ਮੁੜ ਕੇ ਕਿਸੇ ਹਿੰਦੂ ਪਰਿਵਾਰ ਨੇ ਇਹ ਬੜੀ ਕਿਰਪਾ ਕਰੀਆ ਬੜਾ ਉਦਮ ਕਰਿਆ ਉਹਨੇ ਇਥੇ ਗੁਰਦੁਆਰਾ ਸਾਹਿਬ ਮਸ਼ੀਨ দান ਕਰੀਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਉਸ ਤੋਂ ਬਾਅਦ ਮੁੜ ਕੇ ਪ੍ਰਸ਼ਾਦਾ ਬਣਦਾ ਇਥੇ ਇਥੇ ਉੱਪਰ ਬਣਦਾ ਬਣ ਕੇ ਥੱਲੇ ਜਾਂਦਾ ਜੀ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਤੇ ਜਦੋਂ ਦੀ ਹੁਣ ਇਹ ਮਸ਼ੀਨ ਆਈ ਆ ਉਦੋਂ ਦਾ ਬਹੁਤ ਜ਼ਿਆਦਾ ਗੁਰੂ ਕਿਰਪਾ ਇਸ ਤਰ੍ਹਾਂ ਜਿਵੇਂ ਸੁਣਿਆ ਕਿ ਹਿੰਦੂ ਪਰਿਵਾਰ ਨੇ ਇਹਨੂੰ ਮਸ਼ੀਨ ਨੂੰ ਇੱਥੇ ਰੱਖਿਆ ਵੀ ਪਹਿਲਾਂ ਗੱਲਬਾਤ ਉਹਨਾਂ ਨਾਲ ਚੱਲ ਰਹੀ ਸੀ ਵੀ ਦੱਸਿਆ ਵੀ ਕਹਿੰਦੇ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਕੌਣ ਇੱਥੇ ਦੇ ਜਾਣਾ ਪਹਿਲਾਂ ਵੀ ਐਂਬੂਲੈਂਸ ਇੱਥੇ ਆਈ ਸੀ ਹਾਂਜੀ ਹਾਂਜੀ ਇੱਥੇ ਜੀ ਗੁਰੂ ਸਾਹਿਬ ਦੀ ਏਡੀ ਕਿਰਪਾ ਮਹਾਰਾਜ ਦੀ ਉਹ ਪਤਾ ਹੀ ਨਹੀਂ ਲੱਗਿਆ ਕਹਿੰਦੇ ਸਾਨੂੰ ਫੋਨ ਕਰਦਾ ਇੱਥੇ ਸਾਡੇ ਕਮੇਟੀ ਮੈਂਬਰਾਂ ਨੂੰ ਵੀ ਭਾਈ ਅਸੀਂ ਮਸ਼ੀਨ ਲੈ ਕੇ ਆਉਣੀ ਆ ਉਹਦਾ ਉਹਦੀ ਪਤਾ ਲੱਗਿਆ ਜਦੋਂ ਮਸ਼ੀਨ ਲੈ ਕੇ ਆ ਗਏ ਤੇ ਆ ਕੁਝ ਕਈ ਦਿਨਾਂ ਤੋਂ ਦੂਜੀ ਗੱਡੀ ਵੀ ਦਾਨ ਕਰੀ ਆ ਐਂਬੂਲੈਂਸ ਉਹਨਾਂ ਨੇ ਉੱਥੇ ਗੱਡੀ ਤਿਆਰ ਕਰਵਾ ਕੇ ਇਹਨਾਂ ਨੂੰ ਫੋਨ ਕਰਤਾ ਭਾਈ ਕਹਿੰਦੇ ਗੱਡੀ ਖੜੀ ਆ ਉੱਥੇ ਜਾ ਕੇ ਗੱਡੀ ਲਿਓ ਇਹ ਨਾਮ ਨਹੀਂ ਦੱਸਿਆ ਉਹਨਾਂ ਨੇ ਨਾਮ ਨਹੀਂ ਦੱਸਿਆ ਵੀ ਅਸੀਂ ਗੁਰੂ ਘਰ ਦੇ ਵਿੱਚ ਸੇਵਾ ਲਈ ਛੱਡ ਕੇ ਜਾਈ ਹਾਂ ਹਾਂਜੀ ਉਹਨਾਂ ਨੇ ਨਾਮ ਕੋਈ ਨਹੀਂ ਦੱਸਿਆ ਤੇ ਗੁਰੂ ਘਰ ਦੇ ਮੈਂਬਰਾਂ ਨੂੰ ਇੱਥੇ ਆ ਕੇ ਕਹਿਤਾ ਵੀ ਤੁਹਾਡੀ ਗੱਡੀ ਖੜੀ ਆ ਤੇ ਜਾ ਕੇ ਗੱਡੀ ਲਿਆਓ ਕੰਪਨੀ ਚੋਂ ਉਹਨਾਂ ਦਾ ਬੜਾ ਧੰਨਵਾਦ ਆ ਬਹੁਤ ਬਹੁਤ ਧੰਨਵਾਦ ਆ ਅਸੀਂ ਉਹਨਾਂ ਦਾ ਕਰਦੇ ਆ ਜੀ ਆਇਆਂ ਕਹਨੇ ਆ ਸਤਿਕਾਰ ਕਰਦੇ ਜੀ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਇਤਿਹਾਸਿਕ ਗੁਰਦੁਆਰਾ ਬਹੁਤ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਇੱਥੇ ਕੋਈ ਅੰਤ ਨਹੀਂ ਕੋਈ ਨਹੀਂ ਜੀ ਕੋਈ ਅੰਤ ਨਹੀਂ ਕਿਤੇ ਦੂਰੋਂ ਦੂਰੋਂ ਆਏ ਅੰਬਰਸਰ ਤੋਂ ਵੀ ਲੋਕ ਇੱਥੇ ਆਂਦੇ ਨੇ ਬੜੀ ਸਰਦਾ ਭਾਵਨਾ ਦੇ ਨਾਲ ਆਉਂਦੇ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਮ ਕਰਦੇ ਆ ਜੀ ਆਇਆਂ ਕਹਨੇ ਆ ਸਤਿਕਾਰ ਉਹਨੇ ਕਿੰਨਾ ਕ ਜਿਹੜਾ ਸੋਖਾ ਰਹੇਗਾ ਸੰਗਤਾਂ ਤੱਕ ਪ੍ਰਸ਼ਾਦਾ ਪਹੁੰ ਪਰ ਸ਼ਾਦਾ ਬਚਉਣ ਲਈ ਦੇਖੋ ਜੀ ਬਹੁਤ ਸੋਖਾ ਹੋ ਗਿਆ ਦਿੱਲੀ ਦਾ ਅਸੀਂ ਤੜਕੇ ਮੇਰੇ ਹਿਸਾਬ ਦੇ ਨਾਲ ਕੁਆਂਟਲ ਡੇਢ ਕੁਆਂਟਲ ਆਟਾ ਅਸੀਂ ਬਣਾ ਦਿੰਨੇ ਆ ਤੇ ਸਾਡੀ ਚਲੋ ਇੱਥੇ ਸੇਵਾ ਲੱਗੀ ਆ ਤੇ ਉਸ ਤੋਂ ਬਾਅਦ ਸ਼ਾਮ ਨੂੰ ਵੀ ਘੱਟੋ ਘੱਟ 50 60 ਕਿਲੋ ਆਟਾ ਇੱਥੇ ਬਣਦਾ ਸ਼ਾਮ ਦਾ ਬੜੀ ਕਿਰਪਾ ਦੋਨੇ ਟਾਈਮ ਲੱਗਦਾ ਦੋਨੇ ਟਾਈਮ ਦੀ ਦੋਨੇ ਟਾਈਮ ਪਰ ਸ਼ਾਦਾ ਬਣਦਾ ਜੀ ਹਾਂ ਕਿਵੇਂ ਚੱਲਦੀ ਕਿਵੇਂ ਆ ਮਸ਼ੀਨ ਜਿਵੇਂ ਗੱਲ ਕਰੀਏ ਤਾਂ ਆਪ ਇੱਥੇ ਦੇਖ ਸਕਦੇ ਹੋ ਪ੍ਰੈਸ ਜੀ ਦਿਖਾਦੇ ਹੋ ਕਿਸ ਤਰ੍ਹਾਂ ਕਿਵੇਂ ਚੱਲਦੀ ਹੈ ਚੱਲਦੀ ਇਹ ਆ ਜੀ ਇਹ ਭਾਈ ਸਾਹਿਬ ਜੀ ਆ ਦੇਖੋ ਇਹਦੇ ਵਿੱਚ ਆਟਾ ਪੈ ਰਿਹਾ ਇਹ ਤੋਂ ਬਾਅਦ ਇਧਰ ਦੀ ਪੇੜਾ ਕੱਢ ਰਹੀ ਆ ਤੇ ਆਹ ਪੇੜਾ ਇਧਰ ਜਾ ਰਿਹਾ ਇੱਥੇ ਜਦੋਂ ਰੋਟੀ ਛੋਟੀ ਵੱਡੀ ਕਰਨੀ ਆ ਇਹ ਇੱਥੋਂ ਹੁੰਦੀ ਆ ਜੀ ਛੋਟੀ ਕਰਨੀ ਆ ਵੱਡੀ ਕਰਨੀ ਆ ਜਿੱਦਾਂ ਮਰਜ਼ੀ ਕਰ ਸਕਦੇ ਆ ਇਧਰ ਆ ਕੇ ਰੋਟੀ ਇੱਧਰ ਆ ਕੇ ਬਾਹਰ ਨਿਕਲ ਜਾਂਦੀ ਆ ਇੱਥੇ ਜਿਹੜਾ ਬੰਦਾ ਮੂਹਰੇ ਬੈਠਾ ਉਹਨੇ ਇਹ ਦੱਸਣਾ ਵੀ ਰੋਟੀ ਕੱਚੀ ਆ ਕੇ ਪੱਕੀ ਆ ਉਹਨੇ ਦੱਸਣਾ ਉਸ ਤੋਂ ਬਾਅਦ ਜਿਹੜਾ ਬੰਦਾ ਇੱਥੇ ਬੈਠਾ ਆ ਚੀਜ਼ ਬਣੀ ਆ ਇਹਦੀ ਗਾਂ ਸਾ ਛੋਟੀ ਵਧਾਓ ਘਟਾਓ ਇੱਥੇ ਹੁੰਦੀ ਆ ਸਾਰਾ ਕੁਝ ਜੀ ਹਾਂਜੀ ਉਹਨੇ ਦੱਸਣਾ ਵੀ ਅੱਗੇ ਵਾਲੇ ਨੇ ਰੋਟੀ ਕੱਚੀ ਆ ਕੇ ਪੱਕੀ ਆ ਰੋਟੀ ਬਹੁਤ ਵਧੀਆ ਰੋਟੀ ਆ ਰਹੀ ਆ ਹਾਂਜੀ ਕਿਸ ਤਰ੍ਹਾਂ ਸੰਗਤ ਜਦੋਂ ਪਹੁੰਚੀ ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਵੈ ਬਾਬਾ ਦੀਪ ਸਿੰਘ ਗੁਰੂ ਘਰ ਦੇ ਵਿੱਚ ਹੋਇਆ ਸੰਗਤਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆਈ ਸੰਗਤ ਬੜੀ ਖੁਸ਼ ਹੋਈ ਹਾਂ ਸੰਗਤ ਬੜੀ ਖੁਸ਼ ਆ ਜੀ ਇਹ ਜੋ ਮਸ਼ੀਨ ਦੀਆਂ ਰੋਟੀਆਂ ਥੱਲੇ ਜਾਂਦੀਆਂ ਉਹ ਮੈਂਟੋ ਮੈਂਟੀ ਸੰਗਤ ਅੱਗੇ ਥੋੜਾ ਜਿਹਾ ਢਲ ਪੈ ਜਾਂਦੀ ਸੀ ਹੁਣ ਕਿਉਂਕਿ ਢਲ ਨਹੀਂ ਪੈਂਦੀ ਨਾਲ ਦੀ ਨਾਲ ਹੀ ਮਸ਼ੀਨ ਰੋਟੀਆਂ ਕੱਢੀ ਜਾਂਦੀ ਆ ਤੇ ਸੰਗਤ ਦੇ ਨਹੀਂ ਖੁਸ਼ ਆ ਬੜੀ ਖੁਸ਼ ਹੋ ਕੇ ਸੰਗਤ ਰੋਟੀ ਖਾਂਦੀ ਆ ਜੀ ਔਰ ਇਹੋ ਜੇ ਦਾਲੀ ਸੱਜਣਾ ਨੂੰ ਕੀ ਕਹੋਂਗੇ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ ਉਹਨਾਂ ਦਾ ਅਸੀਂ ਬੜਾ ਬੜਾ ਧੰਨਵਾਦ ਕਰਦੇ ਆ ਹੋਰ ਵੀ ਮਹਾਰਾਜ ਉਹਨਾਂ ਦੀ ਕਿਰਪਾ ਕਰੇ ਹਾਂ ਤਾਂ ਗੱਲਬਾਤ ਕੀਤੀ ਤਾਂ ਸੰਗਤ ਦੀ ਗੱਲ ਕਰੀਏ ਤਾਂ ਸੰਗਤ ਵੀ ਅੱਜ ਖੁਸ਼ ਨਜ਼ਰ ਆ ਰਹੀ ਹੈ ਕਿਉਂਕਿ ਇੱਕ ਵੱਡਾ ਉਪਰਾਲਾ ਤੇ ਇੱਕ ਵੱਡੀ ਸਾਂਝ ਦੀ ਗੱਲ ਜਿਹੜੀ ਮੈਂ ਬਾਰ-ਬਾਰ ਕਰ ਰਿਹਾ ਇੱਕ ਵੱਡੀ ਸਾਂਝ ਜਿਹੜੀ ਹੈ ਹਰ ਧਰਮ ਨੂੰ ਇੱਕ ਸਮਝਣਾ ਤੇ ਇੱਕ ਹਿੰਦੂ ਪਰਿਵਾਰ ਨੇ ਗੁਰੂ ਘਰ ਦੇ ਵਿੱਚ ਜਿਹੜੀ ਆ ਮਸ਼ੀਨ ਹੈ ਉਹ ਦਿੱਤੀ ਹੈ ਤਾਂ ਪਰ ਇਸ ਦੇ ਵਿੱਚ ਵੱਡੀ ਗੱਲ ਇਹ ਹੈ オーਪਨ ਨਾਮ ਨਹੀਂ ਦੱਸਦੇ ਹੈਗੇ ਵੀ ਉਹ ਸੇਵਾ ਜ਼ਰੂਰ ਕਰਦੇ ਨੇ ਪਰ ਇਹ ਕਹਿੰਦੇ ਨੇ ਵੀ ਹਾਸੀ ਨਾਮ ਨਹੀਂ ਦੱਸਣਾ ਅਸੀਂ ਤੇ ਪਹਿਲਾਂ ਦੀ ਬਾਬਾ ਦੀਪ ਸਿੰਘ ਗੁਰੂ ਘਰ ਦੇ ਵਿੱਚ ਇੱਕ ਗੱਡੀ ਜਿਹੜੀ ਹੈ ਐਂਬੂਲੈਂਸ ਸੀ ਜੋ ਉਹ ਵੀ ਇੱਥੇ ਦਿੱਤੀ ਗਈ ਸੀ ਤਾਂ ਉਸ ਤੋਂ ਬਾਅਦ ਅ ਜੇ ਮਸ਼ੀਨ ਦਿੱਤੀ ਗਈ ਤਾਂ ਵਧੀਆ ਜਿਹੜਾ ਉਪਰਾਲਾ ਵੈ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਐਨਾ ਲੋਕਾਂ ਤੱਕ ਦਾਨੀ ਸੱਜਣਾ ਤੱਕ ਜਿਨ੍ਹਾਂ ਨੇ ਮਸ਼ੀਨ ਦਾਨ ਕੀਤੀ ਹੈ ਉਹਨਾਂ ਨੂੰ ਵੀ ਜਿਹੜਾ ਵੈ ਲੋਕ ਸ਼ੁਕਰਾਨਾ ਤੇ ਉਹਨਾਂ ਨੂੰ ਜਿਹੜੀ ਹੈ ਉਹਨਾਂ ਦਾ ਆਸ਼ੀਰਵਾਦ ਲੋਕਾਂ ਤੱਕ ਉਹਨਾਂ ਤੱਕ ਪਹੁੰਚ ਸਕੇ ਕੈਮਰਾਮੈਨ ਜਿਸ ਦੇ ਨਾਲ ਦ ਸਿਟੀ ਹੈਡਲਾਈਨਸ ਜੈ ਕੁਮਾਰ